ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਇਹ ਇੰਗਲੈਂਡ ਦਾ ਸ਼ਹਿਰ ਹੈਗਾ ਜੀ Wolverhampton. ਇਹ ਹੈਗਾ ਜੀ ਬੱਸ ਟਰਮੀਨਲ। ਇੱਥੇ ਤਕਰੀਬਨ ਆਪਣੇ ਜਿਹੜੇ ਪੰਜਾਬੀ ਡਰਾਈਵਰ ਤੁਹਾਨੂੰ ਮਿਲਣਗੇ ਜ਼ਿਆਦਾਤਰ। Wolverhampton ਦੇ ਵੈਸੇ ਪੰਜਾਬੀਆਂ ਦਾ ਛਾਇਆ ਹੈ ਜੀ। ਖਾਸ ਕਰਕੇ ਤੁਸੀਂ ਕਿਸੇ ਵੀ ਇਲਾਕੇ ਚਲੇ ਜਾਓ, ਹਰ ਦੂਜਾ ਤੀਜਾ ਮਕਾਨ ਤੁਸੀਂ ਕਿਸੇ ਗਲੀ ਜਾਓਗੇ, ਖਲੋਤੇ ਹੋਣਗੇ ਤੇ ਪੰਜਾਬੀ ਹੋਣਗੇ। ਕੋਈ ਦਰਵਾਜ਼ਾ ਖੋਲ੍ਹੇਗਾ ਤੇ ਪੰਜਾਬੀ ਹੋਏਗਾ। ਜੇ ਸਕੂਲ ਜਾ ਰਹੇ ਤੇ ਤੁਹਾਨੂੰ ਬੱਚੇ ਆਪਣੇ ਜ਼ਿਆਦਾ ਦੇਸੀ ਮਿਲਣਗੇ ਸਕੂਲ ਦੇ ਵਿੱਚ। ਗੋਰੇ ਘੱਟ ਨਜ਼ਰ ਆਉਂਦੇ ਤੇ ਦੇਸੀ ਜ਼ਿਆਦਾ ਨਜ਼ਰ ਆਉਂਦੇ, ਕਿਉਂਕਿ ਦੇਸੀ ਜਿਹੜੇ ਸ਼ਹਿਰ 'ਚ ਜਾਂ ਇਲਾਕੇ 'ਚ ਇੱਕ ਵਾਰੀ ਮੱਲ ਮਾਰ ਲੈਣ ਨਾ, ਉੱਥੇ ਫਿਰ ਦੇਸੀ ਜਿੰਨੇ ਰਿਸ਼ਤੇਦਾਰ ਆਣੇ ਵੇ, ਯਾਰ ਦੋਸਤ ਆਣੇ ਵੇ, ਵਾਕਫ ਆਣੇ, ਸਾਰੇ ਉਸੇ ਇਲਾਕੇ 'ਚ ਹੀ ਜਾਂਦੇ ਵੇ। ਅੱਜ ਕੱਲ੍ਹ ਤਾਂ ਖੈਰ ਸਟੂਡੈਂਟਾਂ ਨੇ ਵੀ ਬੜੀ ਭਰਮਾਰ ਲਾਈ ਹੋਈ ਹੈ। ਜਿੰਨੇ ਕੁ ਸਟੂਡੈਂਟ ਇੱਥੇ ਆਏ ਵੇ ਨਾ, ਤੁਸੀਂ ਕਿਤੇ ਟਾਊਨ ਤੋਂ ਗੁਰਦੁਆਰਾ ਸਾਹਿਬ ਜਾਓ ਨਾ ਡੱਡੀ ਰੋਡ 'ਤੇ, ਤੇ ਤੁਹਾਨੂੰ ਰਸਤੇ 'ਚ ਜ਼ਿਆਦਾ ਪੰਜਾਬੀ ਤੇ ਪੰਜਾਬਣਾਂ ਹੀ ਮਿਲਣਗੀਆਂ। ਕਈ ਤੇ ਮਤਲਬ ਕਿ ਪਾਰਟਨਰ ਬਣ ਕੇ ਆਏ ਵੇ, ਕਈ ਵੈਸੇ ਕਾਰੋਬਾਰ ਦੇ ਚੱਕਰ 'ਚ ਆਏ ਵੇ। ਇਸ ਕਰਕੇ ਲੱਗਦਾ ਨਹੀਂ ਵੀ ਤੁਸੀਂ ਕਿਸੇ ਇੰਗਲੈਂਡ ਦੇ ਸ਼ਹਿਰ 'ਚ ਘੁੰਮਣ ਡਏ ਹੋ, ਲੱਗਦਾ ਇਸ ਤਰ੍ਹਾਂ ਜਿਵੇਂ ਪੰਜਾਬ 'ਚ ਹੀ ਘੁੰਮਣ ਡਏ ਆ। ਤੇ ਦੇਸੀ ਜਿੱਥੇ ਰਹਿੰਦੇ ਹੋਣ ਤੇ ਮਾੜੀ ਮੋਟੀ ਤੁਹਾਨੂੰ ਪਤਾ ਸੜਕ ਸੁੜਕ ਵੀ ਕ੍ਰੋਸ ਕਰ ਜਾਂਦੇ ਵੀ, ਘੱਟ ਹੀ ਵੇਟ ਕਰਦੇ ਵੀ ਰੈੱਡ ਲਾਈਟ ਕਿ ਗਰੀਨ ਲਾਈਟ ਹੈ। ਉਹ ਕਹਿੰਦੇ ਕੋਈ ਨਹੀਂ, ਇੱਧਰ ਉੱਧਰ ਵੇਖਿਆ ਤੇ ਚਲੋ ਜੀ ਪਾਰ ਕਰਤੀ। ਫਿਰ ਇੰਡੀਆ 'ਚ ਤੁਹਾਨੂੰ ਪਤਾ ਹੈ ਕਿਹੜੀ ਹਰ ਸ਼ਹਿਰ 'ਚ ਲਾਈਟਾਂ ਲੱਗੀਆਂ ਹੋਈਆਂ, ਇਸ ਕਰਕੇ ਦੇਸੀ ਬੰਦੇ ਘੱਟ ਪਰਵਾਹ ਕਰਦੇ ਵੇ। ਬਾਕੀ ਸ਼ਹਿਰ ਬਹੁਤ ਖੂਬਸੂਰਤ ਹੈਗਾ, ਬੜਾ ਨਾਈਸ ਸ਼ਹਿਰ ਹੈਗਾ ਹੈ। ਇਹਦਾ ਸਭ ਤੋਂ ਵੱਡਾ ਫਾਇਦਾ ਹੈਗਾ ਵੀ ਡਡਲੀ ਨਾਲ ਪੈਂਦਾ ਤੇ ਸ਼ਹਿਰ ਨਾਲ ਹੀ ਬਰਮਿੰਘਮ ਪੈ ਜਾਂਦਾ ਹੈਗਾ। ਇਸ ਕਰਕੇ ਇੰਟਰਨੈਸ਼ਨਲ ਏਅਰਪੋਰਟ ਹੈਗਾ ਬਰਮਿੰਘਮ। ਲੋਕਾਂ ਦਾ ਰਹਿਣ ਦਾ ਮੇਨ ਕਾਰਨ ਇਹੋ ਹੈਗਾ। ਇੱਕ ਤਾਂ Wolverhampton 'ਚ ਦੂਸਰੇ ਸ਼ਹਿਰਾਂ ਦੇ ਮੁਕਾਬਲੇ ਘਰ ਥੋੜ੍ਹੇ ਸਸਤੇ ਮਿਲ ਜਾਂਦੇ ਵੇ। ਬਰਮਿੰਘਮ ਥੋੜ੍ਹਾ ਮਹਿੰਗਾ ਇਲਾਕਾ ਹੈ, ਫਿਰ ਉੱਥੇ ਟਰੈਫਿਕ ਬੜੀ ਹੁੰਦੀ ਹੈ। ਇਹ ਥੋੜ੍ਹਾ ਸ਼ਾਂਤੀ ਵਾਲਾ ਸ਼ਹਿਰ ਹੈਗਾ ਹੈ। ਇਹ ਹੈਗਾ ਜੀ Wolverhampton ਦਾ ਟ੍ਰੇਨ ਸਟੇਸ਼ਨ। ਅਗਰ ਤੁਸੀਂ ਟ੍ਰੇਨ ਫੜਨੀ ਹੈ ਤੇ ਬਾਹਰ ਹੀ ਆਪਣਾ ਨਾ ਟਰਾਮ ਚੱਲਦੀ ਇੱਥੋਂ ਬਰਮਿੰਘਮ ਤੱਕ ਜਾਂਦੀ ਹੈਗੀ ਹੈ। ਇਹ ਵੀ ਥੋੜ੍ਹਾ ਫਾਇਦਾ ਹੋ ਗਿਆ ਹੈ। ਥੋੜ੍ਹਾ ਚਿਰ ਹੋਇਆ, ਪਹਿਲਾਂ ਟਰਾਮ ਥੋੜ੍ਹੀ ਕੁ ਦੂਰ ਉਤਾਰਦੀ ਸੀ, ਲੇਕਿਨ ਹੁਣ ਸਟੇਸ਼ਨ ਦੇ ਬਿਲਕੁਲ ਕੋਲ ਆ ਗਈ ਹੈ। ਜਿਹੜਾ ਬੰਦਾ ਬਾਹਰੋਂ ਆਉਂਦਾ ਹੈ, ਉਹਨੂੰ ਥੋੜ੍ਹੀ ਮੌਜ ਹੋ ਜਾਂਦੀ ਹੈ। ਜੇ ਸਟੇਸ਼ਨ ਤੋਂ ਬਾਹਰ ਨਿਕਲੇਗਾ ਤੇ ਟਰਾਮ ਮਿਲ ਜਾਏਗੀ, ਜਿਹਨੇ ਬਰਮਿੰਘਮ ਜਾਣਾ ਹੈ ਜਾਂ ਕਿਸੇ ਹੋਰ ਇਲਾਕੇ ਜਾਣਾ, ਜਿਹੜਾ ਇਲਾਕਾ ਉਹਨੂੰ ਸੂਟੇਬਲ ਰਹਿੰਦਾ ਹੈਗਾ। ਤੇ ਜਿਹਨੇ Wolverhampton ਤੋਂ ਬਰਮਿੰਘਮ ਜਾਣਾ ਤੇ ਮੌਜਾਂ ਲੱਗੀਆਂ ਹੋਈਆਂ, ਸਿੱਧੀ ਟਰਾਮ ਫੜੀ ਜਾਂ ਅੰਦਰੋਂ ਟ੍ਰੇਨ ਫੜੀ ਤੇ ਏਅਰਪੋਰਟ 'ਤੇ ਚਲੇ ਗਏ। ਗਰੁੱਪ ਟਿਕਟ ਲੈਣੀ ਹੋਵੇ ਤੇ ਸਸਤੀ ਮਿਲ ਜਾਂਦੀ ਹੈ। ਸੈਚਰਡੇ ਸੰਡੇ ਥੋੜ੍ਹੀ ਕੁ ਟਿਕਟ ਸਸਤੀ ਹੋ ਜਾਂਦੀ ਹੈ। ਇਹ ਆ ਗਿਆ ਜੀ ਸਵੀਡਨ ਦਾ ਸ਼ਹਿਰ ਹੈਗਾ ਜੀ ਸਟਾਕਹੋਮ। ਤੁਸੀਂ ਸਟਾਕਹੋਮ ਦੀ ਟਰਾਮ ਦੇਖ ਲਓ ਤੇ ਬਰਮਿੰਘਮ ਦੀ ਟਰਾਮ ਦੇਖ ਲਓ, ਬਲੂ ਕਲਰ ਤਕਰੀਬਨ ਸੇਮ ਹੀ ਹੈਗਾ। ਉਹ ਬੰਦੇ ਨੂੰ ਭੁਲੇਖਾ ਪੈ ਜਾਂਦਾ ਵੀ ਇਹ ਸਵੀਡਨ ਦੀ ਟਰਾਮ ਹੈ ਕਿ ਇੰਗਲੈਂਡ ਦੀ ਟਰਾਮ ਹੈ, ਯਾਨੀ ਕਿ Wolverhampton ਸ਼ਹਿਰ ਦੀ। ਸ਼ਹਿਰ ਵੇਖ ਕੇ ਪਤਾ ਲੱਗਦਾ ਵੀ ਥੋੜ੍ਹਾ ਅਲੱਗ ਹੈਗਾ, ਲੇਕਿਨ ਟਰਾਮ ਦੇਖ ਕੇ ਤੇ ਇਹੋ ਲੱਗਦਾ ਵੀ ਇਹ ਤੇ ਦੇਸੀ ਕੰਮ ਹੀ ਚੱਲਦਾ ਪਿਆ। ਸਵੀਡਨ 'ਚ ਵੀ ਇਹੋ ਟਰਾਮ ਚੱਲਦੀ ਪਈ ਤੇ Wolverhampton 'ਚ ਇਹੋ ਟਰਾਮ ਚੱਲਦੀ ਪਈ ਹੈ।
ਕਿਉਂਕਿ ਮਿਲਦਾ ਜੁਲਦਾ ਕਲਰ 'ਚ ਹੈਗਾ ਹੈ। ਬਾਕੀ ਸਵੀਡਨ ਦਾ ਜਿਹੜਾ ਸ਼ਹਿਰ ਹੈਗਾ ਸਟੋਕਹੋਮ, ਇਹ ਵੀ ਬੜਾ ਖੂਬਸੂਰਤ ਹੈਗਾ ਹੈ। ਮੈਂ ਉੱਥੇ ਗਿਆ ਸੀ ਤੇ ਮੈਂ ਥੋੜ੍ਹੀ ਵੀਡੀਓ ਬਣਾਈ ਸੀ। ਮੈਂ ਕਿਹਾ ਚਲੋ ਤੁਹਾਨੂੰ ਵੀਡੀਓ ਸ਼ੇਅਰ ਕਰ ਦਿੰਦੇ ਹਾਂ ਤੇ ਦੋਵੇਂ ਸ਼ਹਿਰ ਵਿਖਾ ਦਿੰਦੇ ਹਾਂ। ਸਟੋਕਹੋਮ 'ਚ ਜਿਹੜਾ ਦੇਸੀ ਘੱਟ ਨਜ਼ਰ ਆਉਂਦੇ ਵੇ ਤੇ Wolverhampton ਦੇਸੀ ਜ਼ਿਆਦਾ ਨਜ਼ਰ ਆਉਂਦੇ ਵੇ, ਕਿਉਂਕਿ ਇੱਥੇ ਪੰਜਾਬੀਆਂ ਦਾ ਗੜ੍ਹ ਹੈਗਾ ਹੈ, ਗੁਰਦੁਆਰਾ ਸਾਹਿਬ ਹੈਗਾ ਹੈ, ਮੰਦਰ ਹੈਗਾ ਹੈ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਅਗਰ ਦੋਸਤੋ ਪਸੰਦ ਆਈ ਤੇ ਵੀਡੀਓ ਸ਼ੇਅਰ ਕਰ ਦੇਣਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦੇਣਾ। Thank you very much ਤੁਹਾਡਾ ਸਭ ਦਾ।